ਮੇਰੀ ਲੇਖਣੀ ਦੇ ਅਲਫਾਜ਼ ਬਦਲ ਗਏ, ਮੇਰੀ ਲੇਖਣੀ ਦੇ ਅਲਫਾਜ਼ ਬਦਲ ਗਏ, ਜਿੱਦਾਂ ਵਕਤ ਦੇ ਨਾਲ ਰਿਵਾਜ਼ ਬਦਲ ਗਏ, ਜਿੱਦਾਂ ਵਕਤ ਦੇ ਨਾਲ ਰਿਵਾਜ਼ ਬਦਲ ਗਏ। ਬਾਦਸ਼ਾਹਤ ਸਦਾ ਕਾਇਮ ਨਹੀਂ ਰਹਿੰਦੀ, ਬਾਦਸ਼ਾਹਤ ਸਦਾ ਕਾਇਮ ਨਹੀਂ ਰਹਿੰਦੀ, ਕਿੰਨੇ ਤਖਤ ਬਦਲ ਗਏ, ਕਈ ਤਾਜ ਬਦਲ ਗਏ, ਕਿੰਨੇ ਤਖਤ ਬਦਲ ਗਏ, ਕਈ ਤਾਜ ਬਦਲ ਗਏ। ਅੱਜ ਵੀ ਸੱਤਾਂ ਸੁਰਾਂ ਵਿੱਚ ਗਾਉਂਦੇ ਨੇ, ਅੱਜ ਵੀ ਸੱਤਾਂ ਸੁਰਾਂ ਵਿੱਚ ਗਾਉਂਦੇ ਨੇ, ਭਾਵੇਂ ਗਾਇਕੀ ਦੇ ਕਈ ਸਾਜ਼ ਬਦਲ ਗਏ, ਭਾਵੇਂ ਗਾਇਕੀ ਦੇ ਕਈ ਸਾਜ਼ ਬਦਲ ਗਏ। ਹਾਲੇ ਵੀ ਹਾਲੇ ਵੀ ਅਚਾਨਕ ਆਣ ਝੁਲਦੀਆਂ ਨੇ, ਕੌਣ ਕਹਿੰਦਾ ਹਨੇਰੀਆਂ ਦੇ ਮਿਜ਼ਾਜ ਬਦਲ ਗਏ, ਕੌਣ ਕਹਿੰਦਾ ਹਨੇਰੀਆਂ ਦੇ ਮਿਜ਼ਾਜ ਬਦਲ ਗਏ। ਪੈਸਾ ਕਮਾਉਣਾ ਜ਼ਿੰਦਗੀ ਦਾ ਮੂਲ ਬਣ ਗਿਆ, ਪੈਸਾ ਕਮਾਉਣਾ ਜ਼ਿੰਦਗੀ ਦਾ ਮੂਲ ਬਣ ਗਿਆ, ਵਿਕ ਗਿਆ ਇਨਸਾਨ, ਕੰਮਕਾਜ ਬਦਲ ਗਏ, ਵਿਕ ਗਿਆ ਇਨਸਾਨ, ਕੰਮਕਾਜ ਬਦਲ ਗਏ। ਰਿਸ਼ਤਿਆਂ ਦੀ ਡੋਰ ਬੜੀ ਕੱਚੀ ਹੋ ਗਈ, ਰਿਸ਼ਤਿਆਂ ਦੀ ਡੋਰ ਬੜੀ ਕੱਚੀ ਹੋ ਗਈ, ਵਰਤ ਵਰਤਾ ਘਟ ਗਿਆ, ਸਮਾਜ ਬਦਲ ਗਏ, ਵਰਤ ਵਰਤਾ ਘਟ ਗਿਆ, ਸਮਾਜ ਬਦਲ ਗਏ।